ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਮਮਤਾ, ਤੁਹਾਡੀ ਕਿਸ ਪ੍ਰਕਾਰ ਸਹਾਇਤਾ ਕਰ ਸਕਦੀ ਹਾਂ ਜੀ?
ਸਤਿ ਸ੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਡਮ ਜੀ, ਮੈਂ ਬੋਹੜ ਸਿੰਘ ਬੋਲ ਰਿਹਾ ਜੀ।
ਹਾਂਜੀ।
ਅਤੇ ਮੈਡਮ ਜੀ, ਮੈਂ ਨਾ ਸਰਪੰਚ ਕੋਲ ਵੀ ਬੇਨਤੀ ਕਰ ਹਟਿਆ ਮੈਡਮ ਜੀ, ਮੈਂ ਮੈਂਬਰਾਂ ਕੋਲ ਵੀ ਕਰ ਲਈ ਅਤੇ ਉਦੋਂ ਬਾਅਦ ਐਮ ਐਲ ਏ ਸਾਹਿਬ ਕੋਲ ਵੀ ਪਹੁੰਚ ਗਿਆ। ਮੇਰੀ ਕਿਸੇ ਨੇ ਮੈਡਮ ਜੀ ਬੇਨਤੀ ਨਹੀਂ ਸੁਣੀ। ਹੁਣ ਮੈਨੂੰ ਤੁਹਾਡਾ ਨੰਬਰ ਮਿਲਿਆ, ਦੱਸਿਆ ਕਿਸੇ ਨੇ ਸਰਕਾਰ ਸਹਾਇਤਾ ਕਰਦੀ ਆ, ਮੈਂ ਤੁਹਾਡਾ ਨੰਬਰ ਲੈ ਕੇ ਡਾਇਲ ਕਰਾਇਆ ਮੁੰਡੇ ਤੋਂ ਜੀ। ਮੈਡਮ ਜੀ, ਮੇਰੇ ਕੋਲ ਨਾ ਤਿੰਨ ਕਿੱਲੇ ਪੈਲੀ ਹੈ ਜੀ ਅਤੇ ਰੀਪਰ ਰੂਪਰ ਵਧੀਆ ਮਾਰ ਕੇ ਰੱਖਿਆ ਪਿਆ ਮੈਡਮ ਜੀ, ਕੋਈ ਗੱਠਾਂ ਬੰਨ੍ਹਣ ਵਾਲਾ ਨਹੀਂ ਆਉਂਦਾ ਗਾ। ਜੇ ਤੁਸੀਂ ਘੱਲ ਸਕਦੇ ਹੋ ਤਾਂ ਸਰਕਾਰ ਵੱਲੋਂ ਤੁਹਾਡੀ ਬਹੁਤ ਮਿਹਰਬਾਨੀ ਹੋਊਗੀ।
ਜੀ, ਜਿੱਦਾਂ ਕਿ ਮੈਂ ਸਮਝ ਪਾ ਰਹੀ ਹਾਂ ਸਰ, ਤੁਹਾਡਾ ਕਹਿਣਾ ਹੈ ਕਿ ਤੁਹਾਡਾ ਗੱਠਾ ਪਿਆ ਜੀ, ਜੋ ਕਿ ਬੰਨਣ ਨਹੀਂ ਆ ਰਿਹਾ ਜੀ ਕੋ ਜੋ ਕੋਈ ਉਧਰੋਂ ਜੀ।
ਹਾਂਜੀ ਮੈਡਮ ਜੀ, ਫਿਰ ਫਿਰ ਅਸੀਂ ਮਜਬੂਰੀ 'ਚ ਮੈਡਮ ਜੀ ਅੱਗ ਲਾਵਾਂਗੇ, ਫਿਰ ਤੁਸੀਂ ਪਰਚੇ ਕਰ ਦਿੰਦੇ ਹੋ ਮੈਡਮ ਜੀ, ਅਸੀਂ ਤਾਂ ਫਸ ਗਏ ਜ਼ਿਮੀਂਦਾਰ।
ਤੇ ਜੀ, ਮਾਫੀ ਚਾਹੁੰਦੀ ਹਾਂ ਸਰ ਜੋ ਤੁਹਾਨੂੰ ਪਰੇਸ਼ਾਨੀ ਆਈ ਹੈ ਜੀ। ਨਿੱਜੀ ਤਰ੍ਹਾਂ ਪੂਰੀ ਸਹਾਇਤਾ ਕੀਤੀ ਜਾਵੇਗੀ ਜੀ।
ਇੱਕ ਤਾਂ ਇੱਕ ਤਾਂ ਮੈਡਮ ਜੀ ਮੈਡਮ ਜੀ ਇੱਕ ਤਾਂ ਪਤਾ ਕੀ ਚੱਕਰ ਹੈ ਮੈਡਮ ਜੀ, ਇੱਕ ਤਾਂ ਸ- ਸਰਕਾਰ ਸਖਤਾਈ ਕਰੀ ਖੜ੍ਹੀ ਆ, ਇੱਕ ਅੱਗ ਉੱਗ ਨਹੀਂ ਲੱਗਦੀ ਪਈ ਗੀ ਮੈਡਮ ਜੀ, ਬੜੀ ਫਿ- ਫਿਕਰ ਬਣੀ ਪਈ ਕਣਕ ਬੀਜਣ ਦੀ, ਇੱਕ ਝੋਨੇ ਦਾ ਝਾੜ ਬਹੁਤ ਘੱਟ ਨਿਕਲਿਆ ਜੀ। ਐਤਕੀ ਤਾਂ ਰੋਈ ਜਾਂਦੇ ਹਾਂ ਬੈਠੇ, ਹੋਰ ਕੋਈ ਸਾਡੇ ਪੱਲੇ ਨਹੀਂ ਜ਼ਿਮੀਂਦਾਰਾਂ ਦੇ। ਮੈਡਮ ਜੀ, ਤੁਸੀਂ ਕੋਈ ਹੱਲ ਕਰ ਸਕਦੇ ਹੋ ਤਾਂ ਤੁਹਾਡੇ ਪੈਰੀਂ ਹੱਥ ਲਾ ਕੇ ਬੇਨਤੀ ਹੈ ਜੀ, ਤੁਸੀਂ ਕੋਈ ਹੱਲ ਕਰਵਾ ਦਿਓ।
ਤਿੰਨ।
ਵੇਖੋ, ਫੋਨ ਕੱਟ ਕੇ ਭੱਜ ਗਈ। ਹੁਣ ਮੈਂ ਜਾ ਕੇ ਅੱਗ ਹੀ ਲਾਊਂਗਾ।